ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਬੜਾ ਵਧੀਆ ਇੱਕ ਉਪਰਾਲਾ ਕੀਤਾ ਗਿਆ ਜੋ ਬੂਟੇ ਲਗਾਏ ਗਏ ਨੇ ਔਰ ਪਰਿਆਵਰਨ ਨੂੰ ਬਚਾਉਣ ਵਾਸਤੇ ਇੱਕ ਬੜਾ ਵੱਡਾ ਮਤਲਬ ਕਿ ਇੱਕ ਉਪਰਾਲਾ ਵਾ ਔਰ ਸਾਰਿਆਂ ਨੂੰ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਆ ਔਰ ਵਾਤਾਵਰਨ ਨੂੰ ਸੰਭਾਲਣਾ ਚਾਹੀਦਾ। ਇੱਕ ਇਹ ਹੈਲਥ ਟਿਪਸ ਵੀ ਹੈ, ਜੇਕਰ ਤੁਸੀਂ ਆਪਣੀ ਜੀਵਨ ਨੂੰ ਹੋਰ ਲੰਬਾ ਔਰ ਵਧੀਆ ਤੰਦਰੁਸਤ ਬਣਾਉਣਾ ਚਾਹੁੰਦੇ ਤਾਂ ਵੱਧ ਤੋਂ ਵੱਧ ਪੇੜ ਪੌਦੇ ਲਗਾਓ। ਇਹ ਇੱਕ ਜਿਹੜੀ ਭਵਿੱਖ ਦੀ ਪੋਲਿਸੀ ਹੈ, ਇੱਕ ਜਿਹੜੀ ਇੰਸ਼ੋਰੈਂਸ ਪੋਲਿਸੀ ਤੋਂ ਵੀ ਵੱਧ ਕੇ ਇਹ ਕਿ ਤੁਸੀਂ ਆਉਣ ਵਾਲੀ ਪੀੜ੍ਹੀ ਨੂੰ ਵੀ ਕੁਛ ਦੇ ਕੇ ਜਾਂਦੇ ਹੋ। ਇਹ ਤੁਹਾਡੇ ਤੋਂ ਬਾਅਦ ਵੀ ਜਿਹੜੇ ਜੀਵਿਤ ਰਹਿਣਗੇ ਔਰ ਇਹ ਤੁਹਾਨੂੰ ਇੱਕ ਜਿਹੜਾ ਵਾ ਆਕਸੀਜਨ ਦੇਣਗੇ। ਇਹ ਵਡਮੁੱਲੀ ਚੀਜ਼ ਹੈ ਔਰ ਸਾਨੂੰ ਵੱਧ ਤੋਂ ਵੱਧ ਜਿਹੜਾ ਵਾ ਪੇੜ ਪੌਦੇ ਲਗਾਉਣੇ ਚਾਹੀਦੇ, ਵਧੀਆ ਜਗ੍ਹਾ 'ਤੇ ਲਗਾਉਣੇ ਚਾਹੀਦੇ ਆ ਜਿੱਥੇ ਉਹਦਾ ਰੱਖ ਰਖਾਅ ਪ੍ਰੋਪਰ ਹੋ ਜਾਵੇ ਔਰ ਉਸ ਤੋਂ ਬਾਅਦ ਉਹਦੀ ਬੂਟੇ ਦੀ ਜਿਹੜੀ ਹੈ ਦੇਖ ਰੇਖ ਵੀ ਕਰਨੀ ਚਾਹੀਦੀ ਹੈ ਔਰ ਲਗਾਤਾਰ ਜਿਹੜਾ ਵਾ ਕਿ ਬੂਟੇ ਨੂੰ ਪਾਣੀ ਵਗੈਰਾ ਦਿੰਦੇ ਰਹਿਣਾ ਚਾਹੀਦਾ ਤਾਂ ਕਿ ਉਹਦੀ ਜੀਵਨ ਜਿਹੜਾ ਉਹਦਾ ਵੀ ਬਚਿਆ ਰਹੇ ਔਰ ਤੁਹਾਨੂੰ ਦੁਆਵਾਂ ਵੀ ਦੇਵੇ ਔਰ ਦੁਨੀਆ ਵੀ ਦੁਆਵਾਂ ਦੇਵੇ ਔਰ ਜਿਹੜੇ ਤੁਸੀਂ ਪੇੜ ਪੌਦੇ ਲਗਾਏ ਆ ਔਰ ਛਾਵਾਂ ਵੀ ਦੇਣ ਔਰ ਦੁਆਵਾਂ ਵੀ ਦੇਣ। ਅਸੀਂ ਤਾਂ ਇਹੀ ਬੇਨਤੀ ਕਰਾਂਗੇ ਕਿ ਉਸ ਤੋਂ ਬਾਅਦ ਇਹਦੀ ਜਿਹੜੀ ਹੈ ਇਹਨੂੰ ਸਮੇਂ ਸਮੇਂ ਸਿਰ ਆ ਕੇ ਦੇਖਣਾ ਚਾਹੀਦਾ ਵੀ ਜਿੱਥੇ ਤੁਸੀਂ ਬੂਟਾ ਲਗਾਇਆ ਕਿ ਉਹ ਠੀਕ ਹੈ, ਉਹਦੀ ਹੈਲਥ ਠੀਕ ਹੈ। ਇਹ ਜ਼ਰੂਰੀ ਹੈ ਔਰ ਬੂਟੇ ਵੀ ਲਗਾਓ ਅਤੇ ਬੂਟਿਆਂ ਦੀ ਸਾਂਭ ਸੰਭਾਲ ਵੀ ਕਰੋ। ਇਸੇ ਦੇ ਨਾਲ ਹੀ ਧੰਨਵਾਦ।